ਸਤਲੁਜ ਦਾ ਇਹ ਪਾਣੀ ਤੁਸੀਂ ਵਗਦਾ ਹੋਇਆ ਇੱਥੇ ਵੇਖ ਸਕਦੇ ਹੋ। ਆਵਾਜ਼ ਆ ਰਹੀ ਹੈ ਜੋ ਕਿੰਨਾ ਤੇਜ਼ ਇਸ ਸਮੇਂ ਵਹਾਅ ਹੋ ਚੁੱਕਿਆ ਹੈ, ਸਪੀਡ ਤੇਜ਼ ਹੋ ਚੁੱਕੀ ਹੈ ਇਸ ਦੀ।
ਇਸ ਕਰਕੇ ਫਸਲਾਂ ਦਾ ਬਹੁਤ ਨੁਕਸਾਨ ਹੋ ਰਿਹਾ। ਤੁਸੀਂ ਦੇਖ ਰਹੇ ਆ, ਜੋ ਅੰਨਦਾਤਾ ਹੈ ਅੱਜ ਰੁਲਿਆ ਪਿਆ ਹੈ, ਉਹਦੀ ਕੋਈ ਨਹੀਂ ਬਾਂਹ ਫੜ ਰਿਹਾ।
ਕੀ ਰੋਕ ਲਓਗੇ ਇਸ ਤਰੀਕੇ ਦਰਿਆ ਦਾ ਵਹਾਅ ਰੋਕ ਲਓਗੇ?
ਪੂਰੀ ਕੋਸ਼ਿਸ਼ ਹੈ ਜੀ, ਪੂਰੀ ਦਿਲੋਂ ਲਾ ਕੇ ਰੋਕਾਂਗੇ ਜੀ।
ਬੰਨ੍ਹ ਨੂੰ ਢਾਹ ਲੱਗਣ ਤੇ ਡਟ ਗਏ ਨੌਜਵਾਨ। ਹਾਂਜੀ, ਕਿੱਥੇ ਜਾ ਰਹੇ ਹੋ ਹੁਣ ਤੁਸੀਂ? ਕਿਹੜਾ ਪਿੰਡ ਹੈ?
ਦਾਰੇ ਵਾਲ ਮੈਡਮ ਪਿੰਡ ਆ, ਗਾੜੀ ਨਾਲ ਹੀ ਉੱਥੇ ਚੱਲਦੀ ਪਈ ਕੱਲ ਦੀ ਢਾਹ ਲੱਗਦੀ ਪਈ ਹੈ। ਉਹ ਹੁਣ ਫਿਰ ਲੱਗ ਗਈ ਆ, ਤਾਂ ਜਿੱਦਾਂ ਰੁੱਖ ਸਿੱਟਣੇ ਪੈਂਦੇ ਆ, ਬੋਰਿਆਂ ਨਾਲ ਰੁਕਦਾ ਨਹੀਂਗਾ।
ਹੋਰ ਕਿੱਥੇ ਕਿੱਥੇ ਇੱਥੇ ਬੰਨ੍ਹ ਨੂੰ ਢਾਹ ਲੱਗੀ ਹੈ? ਕਿਵੇਂ ਮਦਦ ਕਰ ਰਹੇ?
ਆਉਂਦੀ ਉਹ ਟਰੈਕਟਰਾਂ ਨਾਲ ਲਿਜਾਣੀ ਪੈਂਦੀ ਇਦਾਂ ਹੀ। ਉਹ ਸਾਹਮਣੇ ਲੱਗਦੀ ਪਈ ਹੈ। ਉਹ ਪਿਛਲੇ ਸਾਲ ਤੇਈ ਚ ਉੱਥੋਂ ਟੁੱਟਾ ਸੀ।
ਹੋਰ ਕੋਈ ਰਸਤਾ ਨਹੀਂ ਹੈ? ਟਰੈਕਟਰ ਰਾਹੀਂ ਜਾਇਆ ਜਾ ਸਕਦਾ?
ਇੱਥੋਂ ਦੀ ਆ, ਬਾਕੀ ਪਿੰਡਾਂ ਦਾ ਐਕਸ਼ਨ ਅੱਗੇ ਟੁੱਟਿਆ, ਇੰਨੀ ਬਿਆਸ ਨੇ ਮਾਰੀ ਹੋਈ।
ਦੇਖੋ, ਸਿਆਸੀ ਆਗੂ ਕਹਿੰਦੇ ਕਿ ਟਰੈਕਟਰ ਨਾ ਕਿਸਾਨ ਪ੍ਰਦਰਸ਼ਨ ਕਰਨ ਦੇ ਲਈ ਲੈ ਕੇ ਆਉਂਦੇ। ਹੁਣ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰਦੇ ਆ, ਉੱਥੇ ਬਹੁਤ ਕੰਮਾਂ ਦੇ ਲਈ ਤੁਸੀਂ ਯੂਜ਼ ਕਰ ਰਹੇ ਹੋ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ, ਉੱਥੇ ਲੋਕ ਫਸੇ ਹੋਏ ਨੇ, ਉੱਥੇ ਵੀ ਟਰੈਕਟਰ ਹੀ।
ਮੈਡਮ, ਆਹੇ ਰਸਤਾ ਚੱਲਦਾ ਚਾਰਾਂ ਪਿੰਡਾਂ ਨੂੰ ਇਦਾਂ ਹੀ, ਉਹ ਇੱਥੋਂ ਦੀ ਨਿਕਲਦੇ ਪਏ। ਜਦੋਂ ਗੱਡੀ ਆਈ ਹੈ ਨਾ, ਮੇਨ ਸੜਕ ਉਹ ਪਿੰਡ ਦੇ ਵਿੱਚ ਦੀ ਨਿਕਲਦੀ, ਉਹ ਬੰਦ ਹੋ ਗਈ ਹੈ।
ਕਿੰਨੇ ਪਿੰਡ ਪ੍ਰਭਾਵਿਤ ਹੋ ਰਹੇ?
ਮੈਡਮ, ਸਤਲੁਜ ਦੀ ਵਜ੍ਹਾ ਨਾਲ ਤਾਂ ਹੱਲੇ ਕੋਈ ਨਹੀਂ ਹੋਇਆ ਇੱਧਰ। ਬਿਆਸ ਨੇ ਸੱਤ ਪਿੰਡ ਗਾੜੀ ਪ੍ਰਭਾਵਿਤ ਕੀਤੇ ਹੋਏ।
ਪਿੰਡਾਂ ਦੇ ਨਾਂ ਦੱਸੋਗੇ?
ਮੰਡ ਇੰਦਰਪੁਰ, ਜਮਾਲੀ ਵਾਲਾ, ਗੱਟਾ ਦਲੇਲ, ਮੰਨੂ ਮਾਛੀ, ਸ਼ਾਹ ਵਾਲਾ ਨੱਕੀ, ਤਕੀਆ, ਭਰੋਹਣ।
ਕਿੰਨੇ ਦਿਨਾਂ ਤੋਂ ਲਗਾਤਾਰ ਆਪਣੀ ਸੇਵਾ ਦੇ ਰਹੇ?
ਦਸ ਦਿਨ ਹੋ ਗਏ।
ਇਹ ਵੇਖ ਸਕਦੇ ਹੋ ਤੁਸੀਂ ਤਸਵੀਰਾਂ, ਨੌਜਵਾਨ ਬਜ਼ੁਰਗ ਇਕੱਠੇ ਹੋਏ, ਜੋ ਉਹ ਢਾਹ ਲੱਗੀ ਉਸ ਤੋਂ ਬਾਅਦ ਹਰਕਤ ਵਿੱਚ ਆਏ ਤੇ ਸਤਲੁਜ ਦਾ ਇਹ ਪਾਣੀ ਤੁਸੀਂ ਵਗਦਾ ਹੋਇਆ ਇੱਥੇ ਵੇਖ ਸਕਦੇ ਹੋ। ਆਵਾਜ਼ ਆ ਰਹੀ ਹੈ ਜੋ ਕਿੰਨਾ ਤੇਜ਼ ਇਸ ਸਮੇਂ ਵਹਾਅ ਹੋ ਚੁੱਕਿਆ ਹੈ, ਸਪੀਡ ਤੇਜ਼ ਹੋ ਚੁੱਕੀ ਹੈ ਇਸ ਦੀ, ਪੱਧਰ ਵੀ ਲਗਾਤਾਰ ਵੱਧ ਰਿਹਾ ਹੈ। ਬਾਬਾ ਜੀ, ਇਹ ਜਿਹੜਾ ਬੰਨ੍ਹ ਨੂੰ ਢਾਹ ਲੱਗੀ, ਕਿੰਨੇ ਪਿੰਡਾਂ ਨਾਲ ਸੰਪਰਕ ਹੈ, ਕਿਵੇਂ ਅਸਰ ਕਰ ਸਕਦਾ ਸੀ ਹੋਰ ਪਿੰਡਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇਹ ਜਿੱਥੇ ਖੜੇ ਆ ਇਹ ਸਤਲੁਜ ਦਰਿਆ ਹੈ। ਇਹ ਜੋ ਉਹ ਹੀ ਬੰਨ ਹੈ ਜੋ ਤੇਈ ਦੇ ਵਿੱਚ ਟੁੱਟਿਆ ਸੀਗਾ। ਇਹ ਮਹਾਂਪੁਰਸ਼ ਸੰਤ ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ ਉਸ ਟਾਈਮ ਇਹੋ ਬੰਨਿਆ ਸੀਗਾ ਤੇ ਇਹ ਇਸ ਟਾਈਮ ਕਮ ਸੇ ਕਮ ਇਹਨਾਂ ਨੂੰ ਅੱਠ ਨੌਂ ਦਿਨ ਹੋ ਗਏ ਸਾਨੂੰ ਇੱਥੇ ਲੱਗਿਆਂ ਨੂੰ। ਹੁਣ ਬਿਲਕੁਲ ਠੀਕ ਸੀਗਾ। ਹੁਣ ਜੋ ਅੱਜ ਸਵੇਰ ਦੀ ਇੱਥੇ ਢਾਹ ਲੱਗੀ ਹੋਈ ਆ, ਤੁਹਾਡੇ ਸਾਹਮਣੇ ਦੇਖ ਲਓ, ਸਾਰੀ ਸੰਗਤ ਸੇਵਾ ਕਰ ਰਹੀ ਆ, ਪਰ ਸਾਡੀ ਪੇਸ਼ ਕੋਈ ਨਹੀਂ ਜਾਣ ਦਿੰਦਾ। ਖਵਾਜਾ ਸਭ ਤੋਂ ਵੱਡੀ ਚੀਜ਼ ਆ, ਇਹ ਤਾਂ ਮਿਹਨਤ ਤਰਲਿਆਂ ਦੇ ਨਾਲ, ਕਿਸੇ ਦਾ ਜ਼ੋਰ ਨਹੀਂ ਇਹਦੇ 'ਚ। ਇਸ ਕਰਕੇ ਸਾਨੂੰ ਕਿਸਾਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ। ਹੋਰ ਸਰਕਾਰਾਂ ਤੋਂ ਸਾਨੂੰ ਕੋਈ ਮਦਦ ਨਹੀਂ ਗੀ, ਇੱਥੇ ਕੋਈ ਨਹੀਂ ਪਹੁੰਚਦਾ। ਇਸ ਕਰਕੇ ਫਸਲਾਂ ਦਾ ਬਹੁਤ ਨੁਕਸਾਨ ਹੋ ਰਿਹਾ। ਤੁਸੀਂ ਦੇਖ ਰਹੇ ਆ, ਜੋ ਅੰਨਦਾਤਾ ਹੈ ਅੱਜ ਰੁਲਿਆ ਪਿਆ ਹੈ, ਉਹਦੀ ਕੋਈ ਨਹੀਂ ਬਾਂਹ ਫੜ ਰਿਹਾ।
ਬਿਲਕੁਲ, ਹੋਰ ਤਸਵੀਰਾਂ ਵੀ ਮੈਂ ਵਿਖਾਵਾਂਗੀ। ਨੌਜਵਾਨ ਲਗਾਤਾਰ ਟਰੈਕਟਰ ਲੈ ਕੇ ਇੱਥੇ ਪਹੁੰਚ ਰਹੇ ਨੇ। ਨੌਜਵਾਨਾਂ ਦਾ ਵੱਡਾ ਯੋਗਦਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਦੇਖਿਆ ਜਾ ਰਿਹਾ ਹੈ। ਟਰੈਕਟਰ ਲੈ ਕੇ, ਰਾਸ਼ਨ ਲੈ ਕੇ ਪਹੁੰਚ ਰਹੇ ਨੇ ਇੱਥੇ। ਜਦੋਂ ਬੰਨ ਕਿਤੇ ਟੁੱਟ ਰਿਹਾ ਹੈ, ਆਰਜ਼ੀ ਬੰਨ ਟੁੱਟ ਰਿਹਾ, ਢਾਹ ਲੱਗ ਰਹੀ ਹੈ ਬੰਨ ਨੂੰ, ਉੱਥੇ ਪੂਰੀ ਹਿੱਸੇਦਾਰੀ ਕਰ ਰਹੇ ਹੈ, ਦੂਰ ਦੂਰ ਤੋਂ ਪਹੁੰਚ ਰਹੇ ਨੇ ਤੇ ਉੱਥੇ ਐਕਟਿਵ ਪੂਰੇ ਨਜ਼ਰ ਆ ਰਹੇ ਨੇ। ਬਾਬਾ ਜੀ, ਇੱਥੇ ਜੋ ਬੰਨ ਨੂੰ ਢਾਹ ਲੱਗੀ, ਕਿੰਨੇ ਕੇ ਪਿੰਡ ਇਸ ਦੇ ਨਾਲ ਇਫੈਕਟ ਹੋ ਰਹੇ ਸੀ? ਨੇੜੇ ਕਿੰਨੇ ਕੇ ਪਿੰਡ ਪੈਂਦੇ?
ਪਿੰਡ ਬਹੁਤ ਪੈਂਦਾ ਜੀ, ਹਜ਼ਾਰ ਪਿੰਡ ਪੈਂਦਾ ਇੱਧਰ।
ਜੇਕਰ ਇਹ ਨਾ ਰੋਕਿਆ ਜਾਵੇ, ਕਿੰਨੇ ਪਿੰਡਾਂ ਤੇ ਅਸਰ?
ਹਾਂਜੀ, ਹਜ਼ਾਰ ਪਿੰਡ ਤੇ ਮੰਡ ਆ, ਇਤਨਾ ਸਭ ਮੰਡ ਹੈ ਜੋ ਹੈ, ਹਜ਼ਾਰ ਪਿੰਡ ਹੈ ਇੱਧਰ।
ਹਜ਼ਾਰ ਪਿੰਡ ਤੇ।
ਸੋਲਾਂ ਸੌ ਹਜ਼ਾਰ ਕਿੱਲਾ ਹੈ ਜ਼ਮੀਨ ਕਾ, ਝੋਨੇ ਕਾ।
ਜ਼ਮੀਨ ਦਾ ਹਜ਼ਾਰ ਕਿੱਲਾ ਹੈ ਤੇ ਇੱਥੇ
ਸੋਲਾਂ ਹਜ਼ਾਰ ਕਿੱਲਾ ਇੱਧਰ ਸੇ।
ਕੀ ਰੋਕ ਲਓਗੇ ਇਸ ਤਰੀਕੇ ਦਰਿਆ ਦਾ ਵਹਾਅ ਰੋਕ ਲਓਗੇ?
ਪੂਰੀ ਕੋਸ਼ਿਸ਼ ਹੈ ਜੀ, ਪੂਰੀ ਦਿਲੋਂ ਲਾ ਕੇ ਰੋਕਾਂਗੇ ਜੀ ਇਹਨੂੰ।
ਨੌਜਵਾਨ ਆ ਰਹੇ ਨੇ ਟਰੈਕਟਰ ਲੈ ਕੇ। ਕਦੋਂ ਤੋਂ ਇਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਇਹ ਅੱਜ ਸਵੇਰ ਤੋਂ ਜ਼ਿਆਦਾ ਬਣੀ ਜੀ, ਪਹਿਲਾਂ ਠੀਕ ਸੀ, ਨਾਰਮਲ ਸੀਗਾ, ਪਹਿਲਾਂ ਸਵੇਰ ਤੋਂ ਜ਼ਿਆਦਾ ਬਣ ਗਈ ਜੀ।
ਤੇ ਅੱਜ ਸਵੇਰ ਤੋਂ ਤੁਸੀਂ ਸਾਰੇ ਇੱਥੇ ਮੌਜੂਦ ਹੋ?
ਦਸ ਵਜੇ ਤੋਂ ਸ਼ੁਰੂ ਢਾਹ ਲੱਗਣੀ ਹੋਈ ਸ- ਸਹੀ ਆ, ਪਹਿਲਾਂ ਸਹੀ ਉਹ ਦਸ ਵਜੇ ਸ਼ੁਰੂ ਕੀਤੀ ਢਾਹ ਨੇ।
ਵਹਾਅ ਵੀ ਤੇਜ਼ ਹੁੰਦਾ ਜਾ ਰਿਹਾ ਹੈ ਸਤਲੁਜ ਦਾ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਬਹੁਤ ਤੇਜ਼ ਆ। ਛੇਤੀ ਤੋਂ ਛੇਤੀ ਕੋਈ ਵੀ ਬੰਦਾ ਇੱਥੇ ਆਵੇ, ਛੇਤੀ ਤੋਂ ਛੇਤੀ।
ਤਾਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਲੋਕ ਇੱਥੇ ਪਹੁੰਚਣ, ਮਦਦ ਕੀਤੀ ਜਾਵੇ। ਜਿਸ ਤਰੀਕੇ ਵਹਾਅ ਵਧ ਰਿਹਾ, ਤਾਂ ਵੇਖ ਸਕਦੇ ਹੋ ਇੱਥੇ ਜੋ ਨੌਜਵਾਨ ਹੈ ਉਹ ਇਕੱਠੇ ਹੋ ਚੁੱਕੇ ਨੇ ਤੇ ਜਿਹੜੀ ਬੰਨ ਨੂੰ ਢਾਹ ਲੱਗੀ ਸੀ ਉਸ ਨੂੰ ਉਹ ਵਹਾਅ ਨੂੰ, ਦਰਿਆ ਦੇ ਵਹਾਅ ਨੂੰ ਮੋੜਨ ਦੀ ਇੱਥੇ ਪੂਰੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜੇਕਰ ਪਾਣੀ ਇਸ ਪਾਸੇ ਚਲਾ ਜਾਂਦਾ ਤਾਂ ਵੱਡੇ ਪੱਧਰ ਤੇ ਨੁਕਸਾਨ ਹੋਵੇਗਾ। ਪਹਿਲਾਂ ਹੀ ਜੋ ਨੁਕਸਾਨ ਹੋਇਆ ਹੜ੍ਹਾਂ ਕਾਰਨ, ਉਸ ਦੀ ਮਾਰ ਹੁਣ ਤੱਕ ਕਿਸਾਨ ਝੱਲ ਰਹੇ ਨੇ। ਉੱਨੀ ਸੌ ਅਠਾਸੀ ਤੋਂ ਇਹ ਜੋ ਹੜ੍ਹਾਂ ਦਾ ਸਿਲਸਿਲਾ ਸ਼ੁਰੂ ਹੋਇਆ, ਉਹ ਹੁਣ ਜੋ ਰੁਕਣ ਦਾ ਨਾਂ ਨਹੀਂ ਲੈ ਰਿਹਾ। ਥੋੜੇ ਥੋੜੇ ਸਮੇਂ ਬਾਅਦ ਹੜ੍ਹਾਂ ਦੇ ਹਾਲਾਤ ਬਣ ਰਹੇ ਨੇ। ਆਰਜ਼ੀ ਜਿਹੜੇ ਬੰਨ ਸੀ ਉਹ ਵੀ ਟੁੱਟਣ ਦੀ ਕਗਾਰ ਤੇ ਨੇ, ਜਿਸ ਨੇ ਚਿੰਤਾ ਪਿੰਡ ਵਾਸੀਆਂ ਦੀ ਵਧਾ ਦਿੱਤੀ ਹੈ ਤੇ ਦਿਨ ਰਾਤ ਨਿਗਰਾਨੀ ਕੀਤੀ ਜਾਂਦੀ ਹੈ ਜਿੱਥੇ ਆਰਜ਼ੀ ਤੌਰ ਤੇ ਬੰਨ ਬਣਾਏ ਗਏ। ਤਾਂ ਜੈਕਾਰਿਆਂ ਦੀ ਗੂੰਜ ਨਾਲ ਹੁਣ ਜਿਹੜਾ ਬੰਨ ਨੂੰ ਢਾਹ ਲੱਗੀ ਸੀ ਉਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋ ਹਜ਼ਾਰ ਤੇਈ ਵਿੱਚ ਵੀ ਇਸੇ ਤਰੀਕੇ ਦੀ ਮਾਰ ਪਈ ਸੀ।
ਇਹ ਤੋਂ ਜ਼ਿਆਦਾ ਸੀ ਉਦੋਂ, ਆ ਸਾਰਾ ਹੀ ਸੀ, ਇੱਥੋਂ ਲੈ ਕੇ ਚਾਰਾਂ ਕਿੱਲਿਆਂ ਦਾ ਤੋੜ ਹੋਇਆ ਸੀ ਪਹਿਲਾਂ।
ਦੋ ਹਜ਼ਾਰ ਤੇਈ ਦਾ ਅਸਰ ਹੁਣ ਵੀ ਨਜ਼ਰ ਆਉਂਦਾ ਹੈ, ਉਹ ਜ਼ਖਮ ਭਰ ਪਾਏ?
ਹੁਣ ਅਜੇ ਤਾਂ ਪੂਰੀ ਕੋਸ਼ਿਸ਼ ਕੀਤੀ ਕਿ ਵੀ ਉਹੋ ਜਿਹਾ ਨਾ ਬਣੇ ਮਾਹੌਲ, ਤੇ ਬਾਕੀ ਬਣਨ ਦਾ ਤੁਹਾਨੂੰ ਦਿਸੀ ਜਾਂਦਾ ਤੁਹਾਡੇ ਸਾਹਮਣੇ ਹੀ ਆ ਜੀ ਜਿਹੜਾ ਟੁੱਟ ਰਿਹਾ।
ਹੁਣ ਤਾਂ ਤੁਹਾਡੇ ਸਾਹਮਣੇ ਆ ਜਿੰਨਾ ਤੋੜ ਹੋ ਰਹੇ ਨੇ, ਉਹ ਬੜੀ ਦੂਰ ਤਿੱਕਣ ਸੀ ਬੰਨ ਚੌੜਾ ਕੀਤਾ ਜਿਹੜਾ ਸਾਰਾ ਟੁੱਟ ਟੁੱਟ ਕੇ ਤੁਰਿਆ ਜਾਂਦਾ। ਬਾਕੀ ਟਰਾਲੀਆਂ ਜਿਹੜੀ ਸੇਵਾਦਾਰ ਬਾਹਰੋਂ ਆਉਂਦੀ ਮਿੱਟੀ, ਉਹ ਛਪੈਦਿਆਂ ਵਿੱਚ ਲਵਾਈ ਜਾਂਦੇ ਆ ਤੇ ਉਹ ਇੱਥੇ ਭਰ ਕੇ ਆਉਂਦੇ ਆ ਜੀ।
ਯਾਨੀ ਕਿ ਹੜ੍ਹ ਦਾ ਖਤਰਾ ਅਜੇ ਟਲਿਆ ਨਹੀਂ ਹੈ।
ਟਲਿਆ ਨਹੀਂ ਇਹਦੇ ਤੇ, ਜਮਾ ਹੀ ਨਹੀਂ ਟਲਿਆ।
ਮੌਸਮ ਅੱਜ ਬੇਸ਼ੱਕ ਸਾਫ਼ ਹੋ ਗਿਆ, ਹੜ੍ਹ ਦਾ ਖਤਰਾ ਨਹੀਂ ਟਲਿਆ।
ਹਾਂਜੀ, ਜਮਾ ਹੀ ਨਹੀਂ ਟਲਿਆ ਇਹਦਾ ਆ ਜਿੰਨੀ ਹੋਣਾ। ਉਹ ਅੱਧੋਂ ਬੰਦ ਬੰਨ ਜ਼ਿਆਦਾ ਟੁੱਟ ਚੁੱਕਾ, ਇੱਕ ਸਿਰਫ ਸਵੇਰ ਤੋਂ ਲੈ ਕੇ ਹੁਣ ਤੀਕਰ ਅੱਧਿਓਂ ਜ਼ਿਆਦਾ ਟੁੱਟ ਗਿਆ। ਬੰਨ ਬਹੁਤ ਚੌੜਾ ਸੀ ਤੇ ਜਿਹੜਾ ਹੁਣ ਤੀਕਰ ਇੰਨਾ ਟੁੱਟਿਆ ਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨੌਜਵਾਨ ਡਟੇ ਹੋਏ ਨੇ, ਅੱਜ ਸਵੇਰ ਤੋਂ ਹੀ ਬਜ਼ੁਰਗ ਵੀ ਡਟੇ ਹੋਏ ਨੇ ਤੇ ਜੈਕਾਰਿਆਂ ਦੀ ਗੂੰਜ ਨਾਲ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਦਰਿਆ ਦੇ ਵਹਾਅ ਨੂੰ ਰੋਕਣ ਦੀ। ਸਤਲੁਜ ਦਰਿਆ ਹੈ ਜੋ ਮਾਰ ਕਰ ਰਿਹਾ। ਦੋ ਹਜ਼ਾਰ ਤੇਈ ਵਿੱਚ ਵੀ ਇਸੇ ਤਰੀਕੇ ਮਾਰ ਕੀਤੀ ਸੀ ਤੇ ਹੁਣ ਸਵੇਰ ਤੋਂ ਇਸੇ ਤਰੀਕੇ ਦੀ ਸਥਿਤੀ ਇੱਥੇ ਬਣੀ ਹੋਈ ਹੈ, ਜਿਸ ਤੋਂ ਬਾਅਦ ਨੌਜਵਾਨ ਬਜ਼ੁਰਗ ਡਟ ਚੁੱਕੇ ਨੇ। ਮਿੱਟੀ ਵਾਲੇ ਜਿਹੜੇ ਬੋਰੇ ਹੈ ਉਹ ਹੁਣ ਸੁੱਟੇ ਜਾਣਗੇ ਇਸ ਪਾਣੀ ਨੂੰ ਰੋਕਣ ਲਈ। ਤਾਂ ਵੇਖ ਸਕਦੇ ਹੋ ਜੋ ਦਰਖਤ ਦੇ ਲੱਕੜ ਨੇ ਉਹਨਾਂ ਨੂੰ ਤਾਰਾਂ ਦੇ ਨਾਲ ਇੱਥੇ ਬੰਨਿਆ ਗਿਆ। ਹਾਂਜੀ, ਕਿਵੇਂ ਤੁਸੀਂ ਰੋਕਦੇ ਹੋ ਇਹ ਜੋ ਬੰਨ ਨੂੰ ਢਾਹ ਲੱਗੀ ਹੈ, ਕੀ ਇਸ ਤਰੀਕੇ ਤਾਰਾਂ ਨਾਲ ਇਹ ਜਿਹੜੇ ਦਰਖਤ ਦੇ ਹਿੱਸੇ ਹੈ ਉਹਨਾਂ ਨਾਲ ਰੁਕ ਜਾਂਦਾ ਹੈ?
ਰੋਕਾਂਗੇ ਜੀ, ਰੋਕਾਂਗੇ ਇਹਨੂੰ।
ਪਹਿਲਾਂ ਵੀ ਇਸ ਤਰ੍ਹਾਂ ਕਰਦੇ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਚੱਲਦੇ ਰਹਿੰਦੇ।
ਤਾਂ ਕਦੋਂ ਤੋਂ ਇਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਇਹ ਅੱਜ ਹੀ ਬਣਿਆ ਜੀ ਜ਼ਿਆਦਾ,
ਇਹ ਜੋ ਵਹਾਅ ਹੈ ਇਹ ਵੀ ਪਹਿਲਾਂ ਨਾਲੋਂ ਤੇਜ਼ ਅੱਜ ਹੈ,
ਅੱਜ ਹੀ ਤੇਜ਼ ਹੋਇਆ ਅੱਜ ਹੀ ਅੱਜ ਹੀ।
ਕੀ ਲੱਗਦਾ ਹੈ, ਕਾਰਨ ਕੀ ਮੰਨਦੇ ਹੋ?
ਕਾਰਨ ਪਾਣੀ ਜ- ਲਹਿੰਦਾ ਜ਼ਿਆਦਾ ਵਾ, ਅੱਜ ਤੇਜ਼ ਹੋ ਗਿਆ ਜ਼ਿਆਦਾ ਉੱਥੇ।
ਅੱਜ ਤਾਂ ਮੌਸਮ ਵੀ ਸਾਫ਼ ਹੋ ਗਿਆ ਸੀ, ਪਰ ਪਾਣੀ ਦਾ ਵਹਾਅ ਨਹੀਂ ਰੁਕ ਰਿਹਾ।
ਪਾਣੀ ਦਾ ਵਹਾਅ ਜਿਹੜਾ ਆਉਣਾ ਦਰਿਆ ਨੇ ਆਉਣਾ ਹੀ ਆਉਣਾ, ਉਹ ਤਾਂ ਉਹ ਤਾਂ ਆਉਣਾ ਹੀ ਹੈ।
ਦਰਿਆ ਨੂੰ ਕੌਣ ਰੋਕ ਪਾਇਆ, ਪਰ ਨੌਜਵਾਨ ਡਟੇ ਨੇ ਤਾਂ ਜੋ ਪੈਲੀਆਂ ਹੈ ਉਹ ਬਰਬਾਦ ਨਾ ਹੋਣ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।